ਬੜੇ ਮਾਣ ਦੀ ਗੱਲ ਹੈ ਕਿ ਜੀਵਨ ਭਰ ਦੀ ਰਾਸ ਪੂੰਜੀ ਨੂੰ ਸਾਰਥਕ ਕਰਨ ਦਾ ਜਿਹੜਾ ਸਭ ਤੋਂ ਵੱਡਾ ਫੈਸਲਾ ਉਹਨਾਂ ਨੇ ਲਿਆ ਕਿ ਸੁਪਨਿਆਂ ਦੇ ਘਰ ਦੇ ਵਿੱਚ 300 ਕਿਲੋਵਾਟ ਦਾ ਸੋਲਰ ਸਿਸਟਮ ਜਿਸ ਦੀ ਲਾਗਤ ਕਰੀਬ 1.5 ਕਰੋੜ ਹੈ ਕਦੇ ਸੋਚਿਆ ਨਹੀਂ ਸੀ ਵੀ ਇੰਨਾ ਵੱਡਾ ਪ੍ਰੋਜੈਕਟ ਇੱਟਾ ਵੱਡਾ ਸੋਲਰ ਦਾ ਪਲਾਂਟ ਸੁਪਨਿਆਂ ਦੇ ਘਰ ਚ ਲੱਗ ਪਾਉ ਜਦੋਂ ਬਿਜਲੀ ਦਾ ਬਿੱਲ ਲੱਖਾਂ ਚ ਆਉਂਦਾ ਸੀ ਦੁੱਖ ਤਾਂ ਹੁੰਦਾ ਸੀ ਸੰਗਤ ਨਾਲ ਵੀ ਸਾਂਝਾ ਕਰਦੇ ਸੀ ਵੀਡੀਓ 'ਚ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਵੀ ਇਸ ਵਾਰ ਸਾਨੂੰ ਬਿੱਲ ਬਹੁਤ ਆਇਆ ਵੀ ਤੁਸੀਂ ਸਾਡਾ ਸਾਥ ਦਿਓ ਤੇ ਭੈਣਾ ਭਰਾਵਾਂ ਨੇ ਰਲ ਕੇ ਬਿੱਲ ਦੇ ਦੇਣਾ ਅੱਜ 300 ਕਿਲੋਵਾਟ ਸੋਲਰ એનર્ਜੀ ਹੈ ਜਿਹੜੀ ਜਿਹੜੀ ਸੂਰਜ ਦੇ ਨਾਲ ਸਾਨੂੰ ਧੁੱਪ ਦੇ ਨਾਲ ਮਿਲਣੀ ਹੈ ਉਹ ਅੱਜ ਸ਼ੁਰੂ ਹੋ ਜਾਣੀ ਇੱਥੇ ਆ ਕੇ ਤੇ ਥੋੜੀ ਜਿਹੀ ਸੇਵਾ ਜਿਹੜੀ ਪ੍ਰਭੂ ਨੇ ਦਿੱਤੀ ਕਰਨ ਦੀ ਮੇਰੇ ਲੱਗਦਾ ਸਾਰੀ ਜ਼ਿੰਦਗੀ ਦਾ ਮੈਨੂੰ ਇਹ ਕਲਪ ਰਹੀ ਨਹੀਂ ਕੋਈ ਸੌਖਾ ਨਹੀਂ ਹੁੰਦਾ ਵੀ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਕਰੋੜਾਂ ਰੁਪਈਆ ਐਦਾਂ ਬੋਲ ਕੇ ਦੋ ਸ਼ਬਦਾਂ ਚ ਕਹਿ ਦੇਣਾ ਤੇ ਦਾਨ ਕਰ ਦੇਣੀ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਅਸੀਂ ਬਹੁਤ ਬੜੇ ਭਾਗੀ ਆਂ ਤੇ ਸਾਡੇ ਦਰਮਿਆਨ ਹਾਜ਼ਰ ਹੋ ਕੇ ਜੀ ਆਇਆਂ ਨੂੰ ਬਿਲੋਂ ਸਤਿਕਾਰ ਬੋਲੇ ਸੋ ਨਿਹਾਲ ਸੋ ਆਪਣੀ ਕਿਰਤਮਾਈ ਵਿੱਚੋਂ ਨਿਰਸਵਾਰਥ ਸੇਵਾ ਲਈ ਕੀਤਾ ਦਾਨ ਉਤਮ ਦਾਨ ਹੈ ਹੈਨਾ ਅੱਜ ਸਾਡੇ ਦਰਮਿਆਨ ਯੂ ਐਸ ਏ ਤੋਂ ਉਚੇਚੇ ਤੌਰ ਤੇ ਪਹੁੰਚੇ ਇੰਜੀਨੀਅਰ ਜਸ਼ਪਾਲ ਸਿੰਘ ਜੀ ਜਿਹੜੇ ਕਿ ਕਾਫੀ ਢੇਰ ਤੋਂ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਦੇ ਹਮਸਫਰ ਜਿਹੜੇ ਕਿ ਫੌਜ ਦੇ ਵਿੱਚ ਕਰਨਲ ਦੀ ਡਿਊਟੀ ਨਿਭਾ ਰਹੇ ਸਨ ਇਹ ਪਰਿਵਾਰ ਬੜੀ ਢੇਰ ਤੋਂ ਸਾਡੇ ਨਾਲ ਜੁੜਿਆ ਹੋਇਆ ਤੇ ਜਦੋਂ ਵੀ ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਫਾਈਨੈਂਸ਼ੀਅਲੀ ਜਾਂ ਕਿਸੇ ਕਿਸਮ ਦੀ ਵੀ ਕੋਈ ਲੋਡ ਹੁੰਦੀ ਆ ਤਾਂ ਇਹ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਉਂਦੇ ਨੇ ਤੇ ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਜੀਵਨ ਭਰ ਦੀ ਰਾਸ ਪੂੰਜੀ ਨੂੰ ਸਾਰਥਕ ਕਰਨ ਦਾ ਜਿਹੜਾ ਸਭ ਤੋਂ ਵੱਡਾ ਫੈਸਲਾ ਉਹਨਾਂ ਨੇ ਲਿਆ ਕਿ ਸੁਪਨਿਆਂ ਦੇ ਘਰ ਦੇ ਵਿੱਚ 300 ਕਿਲੋਵਾਟ ਦਾ ਸੋਲਰ ਸਿਸਟਮ ਜਿਸ ਦੀ ਲਾਗਤ ਕਰੀਬ 1.5 ਕਰੋੜ ਹੈ ਸਮੁੱਚੀ ਸੇਵਾ ਸੋਢੀ ਸਾਹਿਬ ਨੇ ਨਿਭਾਈ ਹੈ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਕਰਦਾ ਮੈਂ ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਪਾਸੀ ਜੀ ਦਾ ਸਾਡੇ ਸਕੂਲ ਦੀਆਂ ਸੇਵਾਵਾਂ ਜਿੱਥੇ ਨਿਭਾਉਂਦੇ ਨੇ ਉੱਥੇ ਸਕੂਲ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕਰਨਾ ਉਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨਾ ਇਹਨਾਂ ਦੀ ਟੀਮ ਦੇ ਨਾਲ ਰਲ ਕੇ ਇਹ ਹਮੇਸ਼ਾ ਅੱਗੇ ਹੋ ਕੇ ਇਹ ਡਿਊਟੀਆਂ ਨਿਭਾਉਂਦੇ ਨੇ ਤੇ ਦੂਸਰਾ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ ਉਹ ਜਸ਼ਪਾਲ ਸੋਢੀ ਜੀ ਨੇ ਉਹਨਾਂ ਦੇ ਨਾਲ ਬੈਠੇ ਰਾਜਾ ਰਾਮ ਜੀ ਮੇਰੇ ਮਾਤਾ ਸਿਖਦਰਸ਼ਨ ਕੌਰ ਜੀ ਧੰਨਵਾਦ ਕਰਦਾ ਜਸ਼ਪਾਲ ਸੋਢੀ ਜੀ ਦੇ ਪਰਿਵਾਰ ਦਾ ਇਹ ਬਹੁਤ ਵੱਡੀ ਗੱਲ ਆ ਅੱਜ ਆਪਾਂ ਨੂੰ 10 ਸਾਲ ਹੋ ਗਏ ਸੇਵਾ ਕਰਦਿਆਂ ਲਗਭਗ 10 ਸਾਲਾਂ ਦੇ ਵਿੱਚ ਏਡੀ ਵੱਡੀ ਸੇਵਾ ਕਦੇ ਕਿਸੇ ਨੇ ਵੀ ਕਰੀ ਤਾਂ ਕੀ ਸੋਚੀ ਵੀ ਨਹੀਂ ਹੋਣੀ ਤੇ ਅਸੀਂ ਵੀ ਕਦੇ ਸੋਚਿਆ ਨਹੀਂ ਸੀ ਵੀ ਐਡਾ ਵੱਡਾ ਪ੍ਰੋਜੈਕਟ ਐਡਾ ਵੱਡਾ ਸੋਲਰ ਦਾ ਪਲਾਂਟ ਸੁਪਨਿਆਂ ਦੇ ਘਰ ਚ ਲੱਗ ਪਾਊ ਜਦੋਂ ਬਿਜਲੀ ਦਾ ਬਿੱਲ ਲੱਖਾਂ ਚ ਆਉਂਦਾ ਸੀ ਦੁੱਖ ਤਾਂ ਹੁੰਦਾ ਸੀ ਸੰਗਤਣਾ ਵੀ ਸੰਝਾ ਕਰਦੇ ਸੀ ਵੀਡੀਓ ਚ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਵੀ ਇਸ ਵਾਰ ਸਾਨੂੰ ਬਿੱਲ ਬਹੁਤ ਆਇਆ ਵੀ ਤੁਸੀਂ ਸਾਡਾ ਸਾਥ ਦਿਓ ਤੇ ਭੈਣਾ ਭਰਾਵਾਂ ਨੇ ਰਲ ਕੇ ਬਿੱਲ ਦੇ ਦੇਣਾ ਤੇ ਬਿੱਲ ਕਲੀਅਰ ਹੋ ਜਾਣਾ ਫਿਰ ਅੱਗੇ ਵੱਧ ਜਾਣਾ ਪਰ ਉਹ ਗੱਲਾਂ ਕਿਤਨਾ ਕਿਤੇ ਯੂ ਐਸ اے ਦੇ ਵਿੱਚ ਬੈਠਿਆਂ ਦੇ ਸਰਦਾਰ ਯਸ਼ਪਾਲ ਛੋਟੀ ਜੀ ਦੇ ਮਨ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਵਿੱਚ ਉਹ ਜ਼ਿਕਰ ਹੁੰਦਾ ਤੇ ਉਹਨਾਂ ਗੱਲਾਂ ਦਾ ਪ੍ਰਭਾਵ ਵੀਡੀਓ ਨੂੰ ਦੇਖ ਕੇ ਸੁਣ ਕੇ ਛੋਟੀ ਸਾਹਿਬ ਦੇ ਮਨ ਦੇ ਵਿੱਚ ਪਿਆ ਤਾਂ ਇਹਨਾਂ ਨੇ ਇੱਕ ਦਿਨ ਮੈਨੂੰ ਕਾਲ ਕਰਕੇ ਗੱਲ ਤਾਂ ਸਾਡੀ ਅਕਸਰ ਹੁੰਦੀ ਰਹਿੰਦੀ ਸੀ ਕਿਉਂਕਿ ਹਮੇਸ਼ਾ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਸਪੋਰਟ ਕਰਦੇ ਰਹਿੰਦੇ ਸੀ ਜਦੋਂ-ਜਦੋਂ ਵੀ ਜਿਵੇਂ-ਜਿਵੇਂ ਵੀ ਇਹਨਾਂ ਦੇ ਮਨ 'ਚ ਹੁੰਦੀ ਤਾਂ ਇੱਕ ਦਿਨ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਮੇਰੇ ਕੋਲੇ ਮੇਰੀ ਜ਼ਿੰਦਗੀ ਦੀ ਜਿਹੜੀ ਜਮ੍ਹਾਂ ਪੂੰਜੀ ਆ ਉਹ ਇੰਡੀਆ ਦੇ ਹਿਸਾਬ ਨਾਲ ਉਹ 1.5 ਆ ਚਾਹੇ ਉਹ 2 ਕਰੋੜ ਦਾ ਮੈਂ ਚਾਹਨਾ ਮਨੁੱਖਤਾ ਦੀ ਸੇਵਾ ਦੇ ਲੇਖੇ ਲੱਗ ਜੇ ਤਾਂ ਫਿਰ ਕੁਝ ਦਿਨਾਂ ਬਾਅਦ ਇਹਨਾਂ ਨੇ ਕਾਲ ਕੀਤੀ ਵੀ ਮੈਂ ਤੁਹਾਡੀ ਵੀਡੀਓ ਦੇਖੀ ਸੁਣਿਆ ਵੀ ਤੁਸੀਂ ਸੋਲਰ ਪ੍ਰੋਜੈਕਟ ਦੀ ਗੱਲ ਕਰਦੇ ਵੀ ਮੇਰਾ ਇੱਕ ਦੋਸਤ ਆ ਬੈਂਗਲੌਰ ਦੇ ਵਿੱਚ ਅਸੀਂ 70 ਸਾਲ ਪੁਰਾਣੇ ਦੋਸਤਾਂ ਵੀ ਉਹ ਸੋਲਰ એનર્ਜੀ ਤੇ ਕੰਮ ਕਰਦੇ ਨੇ ਉਹਨਾਂ ਦਾ ਬਿਜ਼ਨਸ ਆ ਮੈਂ ਉਹਨਾਂ ਨਾਲ ਗੱਲ ਕਰਾਂਗਾ ਵੀ ਕਿੰਨੀ ਕੀ ਡਿਮਾਂਡ ਆ ਤੁਹਾਡੀ ਚਲੋ ਅਸੀਂ ਜਿੰਨੀ ਕੀ ਸਾਨੂੰ ਨੌਲੇਜ ਸੀ ਅਸੀਂ ਦੱਸਿਆ ਵੀ 100 ਕਿਲੋਵਾਟ 150 ਕਿਲੋਵਾਟ ਦੀ ਆਪਣੀ ਰਿਕੁਆਇਰਮੈਂਟ ਹੋਊਗੀ ਤਾਂ ਇਹਨਾਂ ਨੇ ਆਪਣੇ دوست ਨਾਲ ਰਾਜਾ ਰਾਮ ਜੀ ਨਾਲ ਗੱਲ ਕੀਤੀ ਤਾਂ ਰਾਜਾ ਰਾਮ ਜੀ ਆਪਣੀ ਟੀਮ ਨੂੰ ਲੈ ਕੇ ਆਪਣੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ ਚ ਪਹੁੰਚਦੇ ਆ ਬੈਂਗਲੌਰ ਤੋਂ ਇੱਥੇ ਆ ਕੇ ਸਾਰਾ ਸਰਵੇ ਕਰਦੇ ਆ ਤੇ ਸਰਵੇ ਕਰਕੇ ਕੋਟੇਸ਼ਨ ਬਣਾਉਂਦੇ ਆ ਜ਼ਰੂਰਤ ਦਾ ਹਿਸਾਬ ਕਿਤਾਬ ਦੇਖ ਕੇ ਉਹ ਇੱਕ ਨਤੀਜੇ ਤੇ ਪਹੁੰਚਦੇ ਆ ਵੀ ਘੱਟੋ ਘੱਟ 300 ਕਿਲੋਵਾਟ ਦਾ ਪ੍ਰੋਜੈਕਟ ਲੱਗਣਾ ਚਾਹੀਦਾ ਜਿਹਦੇ ਨਾਲ ਆਪਾਂ ਸੁਪਨਿਆਂ ਦੇ ਘਰ ਵਿੱਚ ਬਿਜਲੀ ਦੀਆਂ ਜ਼ਰੂਰਤਾਂ ਦੇ ਵਿੱਚ ਆਪਾਂ ਬਣਦਾ ਯੋਗਦਾਨ ਪਾ ਸਕਦੇ ਜਿਹਨੂੰ ਕੋਈ 60 65 70% ਦੇ ਆਸ-ਪਾਸ ਅੰਕਿਆ ਗਿਆ ਤਾਂ ਜਿਹਦਾ ਪ੍ਰੋਜੈਕਟ ਬਣ ਕੇ ਜਦੋਂ ਸਾਹਮਣੇ ਆਇਆ ਕੁਟੇਸ਼ਨ ਦੇ ਰੂਪ 'ਚ ਕਰੀਬ 1.5 ਕਰੋੜ ਰੁਪਏ ਦਾ ਖਰਚਾ ਸੀ ਇਹ ਤੇ ਉਹ 1.5 ਕਰੋੜ ਰੁਪਏ ਨੂੰ ਛੋਟੀ ਸਾਹਿਬ ਨੇ ਉਥੋਂ ਇੱਥੇ ਭੇਜਣਾ ਉਹ ਵੀ ਬੜੀ ਮੁਸ਼ਕਲ ਸੀ ਕਿਉਂਕਿ ਆਪਣੇ ਕੋਲੇ ਅਕਾਊਂਟ ਨਹੀਂ ਸੀ ਜਿਹਦੇ ਵਿੱਚ ਪੈਸੇ ਪਾ ਸਕਣ ਇਹ ਬਾਹਰੋਂ ਇੰਡੀਆ ਪੈਸੇ ਪਹੁੰਚ ਸਕਣ ਤਾਂ ਉਹਦੇ ਲਈ ਵੀ ਫਿਰ ਛੋਟੀ ਸਾਹਿਬ ਜੀ ਨੇ ਇੰਤਜ਼ਾਰ ਕੀਤਾ ਪਹਿਲਾਂ ਕੁਝ ਇੰਤਜ਼ਾਮ ਵੀ ਕੀਤਾ ਕਿਸੇ ਹੋਰ ਨਾਲ ਗੱਲ ਕੀਤੀ ਚਲੋ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਜਾਨ ਨੂੰ ਆਪਾਂ ਨੂੰ ਪਰਮਿਸ਼ਨ ਮਿਲ ਗਈ एफसीआरੇ ਖਾਤੇ ਦੀ ਫਿਰ ਉਹਦੇ ਰਾਹੀਂ ਰਾਜਾ ਰਾਮ ਜੀ ਦੇ ਨਾਲ ਫਿਰ પ્રાપ્તਾ ਹੁੰਦਾ ਇਹਨਾਂ ਨੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਰਾਜਾ ਰਾਮ ਜੀ ਜਿੱਦਾਂ ਜਿੱਦਾਂ ਸਮਾਨ ਇੱਥੇ ਮਗਾਉਂਦੇ ਗਏ ਉਸੇ ਤਰ੍ਹਾਂ ਇਹਨਾਂ ਦੀਆਂ ਪੇਮੈਂਟਾਂ ਇਹਨਾਂ ਤੱਕਰ ਜਾਂਦੀਆਂ ਗਈਆਂ ਜੋ ਕਿ ਅੱਜ ਕੰਮ ਕਰਦਿਆਂ ਕਰਦਿਆਂ ਕਰੀਬ 1.25 ਸਵਾ ਕਰੋੜ ਦੇ ਨੇੜੇ ਅਮਾਉਂਟ ਆ ਜਿਹੜੀ ਉਹਨਾਂ ਤੇ ਕਰਜ਼ਾ ਚੁੱਕੀ ਆ। ਬਾਕੀ ਜਿਹੜੀ ਰਹਿੰਦੀ ਅਮਾਉਂਟ ਆ ਉਹ ਅੱਜ ਜਿਹੜੇ ਬਟਨ ਦਬ ਦਿੱਤੇ ਜਾਣੇ ਆ 150 ਕਿਲੋਵਾਟ ਦਾ ਇਨੋਗ੍ਰੇਸ਼ਨ ਛੋਟੀ ਸਾਹਿਬ ਉੱਥੇ ਆਪਣੇ ਕਾਰਕਮਲਾਂ ਨਾਲ ਕਰਕੇ ਆਏ ਨੇ ਉਧਰਲੀ ਬਿਲਡਿੰਗ 'ਚ ਤੇ 150 ਕਿਲੋਵਾਟ ਦਾ ਇੱਧਰ ਆਪਣੇ ਕੈਂਪ ਵਾਲੇ ਸ਼ੈੱਡ ਤੇ ਲੱਗਿਆ ਵਾ ਸੋਲਰ ਉਰੇ ਤੇ ਹੁਣ ਬਟਨ ਦਬਾਇਆ ਜਾਣਾ ਵਾ ਅੱਜ 300 ਕਿਲੋਵਾਟ ਸੋਲਰ એનર્ਜੀ ਹੈ ਜਿਹੜੀ ਜਿਹੜੀ ਸੂਰਜ ਦੇ ਨਾਲ ਸਾਨੂੰ ਧੁੱਪ ਦੇ ਨਾਲ ਮਿਲਣੀ ਆ ਉਹ ਅੱਜ ਸ਼ੁਰੂ ਹੋ ਜਾਣੀ ਇਹ ਬਹੁਤ ਵੱਡੀ ਸੁਗਾਤ ਆ ਮਨੁੱਖਤਾ ਦੀ ਸੇਵਾ ਪਰਿਵਾਰ ਲਈ 25 ਸਾਲ ਦੀ ਇਹਦੀ ਗਰੰਟੀ ਆ ਉਸ ਤੋਂ ਅੱਗੇ ਵੀ ਇਹਨੂੰ ਐਕਸਟੈਂਡ ਕੀਤਾ ਜਾ ਸਕਦਾ 25 ਸਾਲਾਂ ਤੱਕ ਇਹ ਇਸ એનર્ਜੀ ਦਾ ਆਨੰਦ ਇਸ એનર્ਜੀ ਦਾ ਫਾਇਦਾ ਇਹ ਪਰਿਵਾਰ ਲੈਂਦਾ ਰਹੇਗਾ ਅਸੀਂ ਰਹਿਣਾ ਜਾਂ ਨਹੀਂ ਰਹਿਣਾ ਇਸ ਦੁਨੀਆ ਤੇ ਹਰ ਇੱਕ ਬੰਦਾ ਆਇਆ ਤੇ ਹਰ ਇੱਕ ਨੇ ਚਲੇ ਜਾਣਾ ਵਕਤ ਦੇ ਨਾਲ ਸਮੇਂ ਦੇ ਨਾਲ ਇਹ ਹਰੇਕ ਦਾ ਇਸ ਦੁਨੀਆ ਤੋਂ ਜਾਣਾ ਤੈਅ ਆ ਪਰ ਜੋ ਅੱਜ ਕਾਰਜ ਕੀਤਾ ਗਿਆ ਅੱਜ ਜੋ oprala ਸੋਡੀ ਪਰਿਵਾਰ ਵੱਲੀਓ ਕੀਤਾ ਗਿਆ ਇਸ ਪਰਿਵਾਰ ਵਾਸਤੇ ਸੁਪਨਿਆਂ ਦੇ ਘਰ ਵਾਸਤੇ ਇੱਕ ਮੀਲ ਪੱਥਰ ਸਾਬਤ ਹੋਇਆ ਇਹ ਮਾਈਲਸਟੋਨ ਜੋ ਅੱਜ ਇਸ ਪਰਿਵਾਰ ਵੱਲਿਓ ਇਸ ਸੁਪਨਿਆਂ ਦੇ ਘਰ ਨੂੰ ਦਿੱਤਾ ਜਾ ਰਿਹਾ ਉਹਦੇ ਲਈ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸੋਢੀ ਸਾਹਿਬ ਤੁਹਾਡਾ ਤੁਹਾਡੇ ਪਰਿਵਾਰ ਦਾ ਤੁਹਾਡੇ ਬੱਚਿਆਂ ਦਾ ਇਹਨਾਂ ਦੇ بیٹے ਦੀ ਪਿੱਛੇ ਜੇ ਮੈਰਿਜ ਹੋਈ ਆ ਯੂਐਸਏ ਚ ਉੱਥੇ ਵੀ ਸਾਨੂੰ ਬੁਲਾਇਆ ਸੀ ਚਲੋ ਕਿਸੇ ਕਰ ਨਹੀਂ ਜਾ ਹੋਇਆ ਸਾਤੋਂ ਉਹਨਾਂ ਦਾ ਧੰਨਵਾਦ ਬੱਚਿਆਂ ਦਾ ਜਿਨ੍ਹਾਂ ਨੇ ਆਪਣੇ ਫਾਦਰ ਸਾਹਿਬ ਨੂੰ ਇਸ ਗੱਲ ਲਈ ਸਪੋਰਟ ਕੀਤੀ ਵੀ ਤੁਸੀਂ ਆਪਣੀ ਜਿਹੜੀ ਤੁਹਾਡੀ ਜ਼ਿੰਦਗੀ ਦੇ ਜਮਾ ਪੂੰਜੀ ਪੈਸੇ ਆ ਵੀ ਤੁਸੀਂ দান ਕਰ ਸਕਦੇ ਜੇ ਮਾਪਿਓ ਨੂੰ ਬੱਚੇ ਕਹਿਣ ਵੀ ਸਾਨੂੰ ਲੋੜ ਆ ਪਾਪਾ ਤਾਂ ਮਾਪਿਓ ਉਹਨਾਂ ਦੀ ਜ਼ਰੂਰਤ ਪੂਰੀ ਕਰੇ ਪਰ ਉਹਨਾਂ ਨੂੰ ਪੜ੍ਹਾਤਾ ਲਿਖਾਤਾ ਚੰਗੀਆਂ ਪੋਸਟਾਂ ਤੇ ਆ ਚੰਗੀ ਵੱਡੀ ਕੰਪਨੀ ਦੇ ਵਿੱਚ ਵੀਰ ਜੀ ਜੌਬ ਕਰਦੇ ਨੇ ਉਹ ਤੇ ਅੱਜ ਇਹ ਗੱਲ ਦੇਖ ਕੇ ਸੁਣ ਕੇ ਮੈਨੂੰ ਬੜਾ ਚੰਗਾ ਲੱਗਿਆ ਬੀ ਸੋਢੀ ਸਾਹਿਬ ਜੀ ਦੇ ਬੱਚੇ ਨੇ ਜਿਹੜੇ ਇਹਨਾਂ ਦਾ ਬੇਟਾ ਉਹਨਾਂ ਦੇ ਅੱਗੋਂ ਦੋ ਬੱਚੇ ਨੇ ਸੋਢੀ ਸਾਹਿਬ ਦੇ ਦੋ ਪੋਤਰੇ ਨੇ ਤੇ ਦੋਨੇ ਗੁਰਸਿੱਖ ਨੇ ਦੋਨਾਂ ਦੇ ਸਿਰਾਂ ਦੇ ਉੱਪਰ ਜੂੜੇ ਕੀਤੇ ਨੇ ਤੇ ਪਟਕਾ ਬੰਦਦੇ ਨੇ ਤੇ ਉਹਨਾਂ ਦੀ ਮਦਰ ਆ ਜਿਹੜੀ ਸੋਢੀ ਸਾਹਿਬ ਦੀ ਨੂੰਹ ਆ ਜਿਹੜੀ ਉਹ ਉੱਥੋਂ ਦੀ ਬੌਰ ਨਾ ਗੋਰੀ ਆ ਪਰ ਉਹਨੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾ ਜੋੜਿਆ ਸੋਢੀ ਸਾਹਿਬ ਦਾ ਸਿੱਧਕ ਆ ਤੇ ਸੋਡੀ ਸਾਹਿਬ ਦੇ ਪਰਿਵਾਰ ਦੀ ਇਹ ਬੜੀ ਵੱਡੀ ਦੇਣ ਆ ਵੀ ਉਹਨਾਂ ਕੰਟਰੀਆਂ ਦੇ ਵਿੱਚ ਜਿੱਥੇ ਸਾਡੇ ਲੋਕ ਇੱਥੋਂ ਜਾਂਦੇ ਸਾਰੇ ਬਹਾਨੇ ਦੇ ਨਾਲ ਵਾਲ ਕਟਾ ਦਿੰਦੇ ਆ ਵੀ ਅਸੀਂ ਕੈਨੇਡਾ ਜਾਣਾ ਜੀ ਉੱਥੇ ਤਾਂ ਵਾਲ ਸਾੰਭਣੇ ਹੀ ਬਹੁਤ ਔਖੇ ਆ ਇੱਥੋਂ ਵਾਲ ਕਟਾ ਕੇ ਹੀ ਜਾਂਦੇ ਨੇ ਬਹੁਤ ਸਾਰੇ ਲੋਕ ਵੀ ਅਸੀਂ ਅਮਰੀਕਾ ਜਾਣਾ ਉੱਥੇ ਵਾਲ ਨਹੀਂ ਸਾੰਭੇ ਜਾਣੇ ਤੇ ਸੋਡੀ ਸਾਹਿਬ ਦੇ ਅੱਜ ਵੀ ਇਹ ਸੂਲ ਨੇ ਸੋਡੀ ਸਾਹਿਬ ਦੱਸਦੇ ਸੀ ਬੀਨਾਂ ਦੇ ਫੈਮਿਲੀ ਚ ਮੈਰਿਜ ਹੋਈ ਬੜੀ ਨੇੜੇ ਦੀ ਤੇ ਉਹਨਾਂ ਦੇ ਬਾਲ ਕੱਟੇ ਹੋਏ ਸੀ ਇਹ ਵਿਆਹ ਤੇ ਨਹੀਂ ਗਏ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਅੱਜ ਤੱਕ ਕਦੇ ਵੀ ਕਿਸੇ ਨੇ ਗੁਰਸਿੱਖੀ ਦੇ ਨਾਲ ਨਾਤਾ ਤੋੜਿਆ ਨਹੀਂ ਇਹ ਬੜਪਣ ਸੋਢੀ ਸਾਹਿਬ ਦੇ ਪਰਿਵਾਰ ਦਾ ਇਹਨਾਂ ਦੇ ਨਿਮਰਤਾਵਾ ਜਿਹੜੀ ਇਹਨਾਂ ਨੇ ਅੱਜ ਸੁਪਨਿਆਂ ਦੇ ਘਰ ਨਾਲ ਇੱਕ ਰਿਸ਼ਤੇਦਾਰੀ ਪਾਈ ਆ ਇਸ ਰਿਸ਼ਤੇਦਾਰੀ ਨੂੰ ਅਸੀਂ ਆਪਣੇ ਆਖਰੀ ਸਾਹਾਂ ਤੱਕ ਕਰਨ ਦਾ ਵਾਅਦਾ ਕੀਤੇ ਤੇ ਅਸੀਂ ਆਪਣੇ ਆਪ ਨੂੰ ਬਹੁਤ ਬੜਪਾਗੇ ਸਮਝਦੇ ਹਾਂ ਵੀ ਜਿਹੜਾ ਇਸ ਕਾਰਜ ਦਾ ਅਸੀਂ ਹਿੱਸਾ ਬਣੇ ਤੇ ਸੋਢੀ ਸਾਹਿਬ ਤੁਸੀਂ ਸਾਡੇ ਲਈ ਜੋ ਕਰਕੇ ਜਾ ਰਹੇ ਹੋ ਇਹ ਇਹ ਬਹੁਤ ਵੱਡੀ ਸੇਵਾ ਜਿਹੜੀ ਤੁਸੀਂ ਅੱਜ ਸੁਪਨਿਆਂ ਦੇ ਘਰ ਵਾਸਤੇ ਕੀਤੀ ਹੈ ਤੇ ਅਸੀਂ ਇਹਦਾ ਸ਼ਬਦਾਂ ਦੇ ਵਿੱਚ ਧੰਨਵਾਦ ਨਹੀਂ ਕਰ ਸਕਦੇ ਤੇ ਰਾਜਾ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਆ 60 ਸਾਲ ਪੁਰਾਣੀ ਦੋਸਤੀ ਸੀ ਇਹਨਾਂ ਦੀ ਤੇ ਕਰੋੜਾਂ ਦਾ ਕੰਮ ਸੀ ਤੇ ਸਾਨੂੰ ਵੀ ਇੱਕ ਦੋ ਵੇਰੀ ਛੋਟੀ ਸਾਹਿਬ ਨਾਲ ਗੱਲ ਹੋਈ ਅਸੀਂ ਗੱਲ ਕੀਤੀ ਵੀ ਛੋਟੀ ਸਾਹਿਬ ਵੀ ਕਿਤੇ ਨਾ ਮਹਿੰਗਾ ਨਾ ਪੈ ਜਵੇ ਜਾਂ ਹੋਰ ਸਾਨੂੰ ਇੱਥੇ ਵਾਲੇ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਸੀ ਉਹ ਹੋਰ ਤਰੀਕੇ ਨਾਲ ਦੱਸਦੇ ਸੀ ਤਾਂ ਛੋਟੀ ਸਾਹਿਬ ਕਹਿੰਦੇ ਵੀ ਮੈਨੂੰ ਜਿੰਨਾ ਉਹਦੇ ਤੇ ਵਿਸ਼ਵਾਸ ਆ ਉਸ ਤੋਂ ਵੱਧ ਮੈਨੂੰ ਵਿਸ਼ਵਾਸ ਨਹੀਂ ਹੋ ਸਕਦਾ ਕਹੇ ਤੇ ਤਾਂ ਫਿਰ ਅੱਜ ਜਦੋਂ ਇਹ ਸਾਰਾ ਕੁਝ ਬਣ ਕੇ ਕੰਪਲੀਟ ਹੋਇਆ ਇੰਪਲੀਮੈਂਟ ਹੋਇਆ ਤੇ ਉਹ ਚਾਰੀਆਂ ਚੀਜ਼ਾਂ ਨੂੰ ਦੇਖਦੇ ਆਂ ਤੇ ਜਦੋਂ ਇਹਨਾਂ ਨੇ ਦੱਸਿਆ ਵੀ 60 ਤੋਂ 70% ਦੇ ਆਸ-ਪਾਸ ਇਹ ਸਾਰੀ ਜਿਹੜੀ ਤੁਹਾਡੇ ਸੁਪਨਿਆਂ ਦੇ ਘਰ ਦੇ ਬਿੱਲ ਦੀ ਹੈ ਜਿਹੜੀ ਸਮੱਸਿਆ ਘਟ ਜੂਗੀ ਤੇ ਇਹ ਸੁਣ ਕੇ ਬਹੁਤ ਚੰਗਾ ਲੱਗਿਆ ਤੇ ਮੈਂ ਬਹੁਤ ਧੰਨਵਾਦ ਕਰਦਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਕੋਈ ਅੱਲਾ ਕੋਈ ਰਾਮ ਕੋਈ ਵਾਹਿਗੁਰੂ ਜੀ ਕੋਈ ਭਗਵਾਨ ਆਪਾਂ ਹਰ ਇੱਕ ਧਰਮਾਂ ਦੇ ਨਾਲ 33 ਕਰੋੜ ਦੇ ਵੀ ਦੇਵਤਿਆਂ ਦੇ ਦੇਸ਼ 'ਚ ਰਹਿੰਦੇ ਆ ਪਰ ਇਨਸਾਨਾਂ ਦੇ ਵਿੱਚ ਹੀ ਰੱਬ ਵੱਸਦਾ ਭਾਈ ਤੇ ਉਹ ਰੱਬ ਸੋਢੀ ਸਾਹਿਬ ਦੇ ਵਿੱਚ ਵਸਿਆ ਤੇ ਇਹਨਾਂ ਦੇ ਮਨ 'ਚ ਵਸਿਆ ਹੋਇਆ ਰੱਬ ਅੱਜ ਆਪਣੇ ਘਰ ਦੇ ਵਿੱਚ ਬਹੁੜ ਕੇ ਏਡੀ ਵੱਡੀ ਜ਼ਰੂਰਤ ਆਪਣੀ ਪੂਰੀ ਕਰ ਰਿਹਾ ਤੇ ਬਹੁਤ ਧੰਨਵਾਦ ਆ ਸਾਰੇ ਭੈਣਾ ਭਰਾਵਾਂ ਦਾ ਜਿਹੜੇ ਹਿੱਸਾ ਬਣੇ ਬਹੁਤ ਬਹੁਤ ਸ਼ੁਕਰੀਆ ਸੂਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਸੂਰ ਸਾਹਿਬ ਜਿਹੜੇ ਵਰਨ ਜੀ ਇਹ ਇੱਥੋਂ ਦੇ ਕואର୍ਡੀਨੇਟਰ ਨੇ ਜਿਹੜੇ ਪੰਜਾਬ ਤੋਂ ਇਹਨਾਂ ਨੇ ਸਾਰਾ ਇੱਥੇ ਗਰਾਊਂਡ ਤੇ ਰਹਿ ਕੇ ਸਾਰਾ ਕੰਮ ਕੀਤਾ ਰਾਜਾ ਰਾਮ ਜੀ ਉੱਥੋਂ ਸਪੋਰਟ ਕਰਦੇ ਸੀ ਇਹਨਾਂ ਨੇ ਇੱਥੇ ਰਹਿ ਕੇ ਗਰਾਊਂਡ ਤੇ ਸੂਰ ਸਾਹਿਬ ਨੇ ਸਾਰਾ ਕੰਮ ਕੀਤਾ ਤੇ ਬਹੁਤ ਬਹੁਤ ਧੰਨਵਾਦ ਸੂਰ ਸਾਹਿਬ ਤੁਹਾਡਾ ਵੀ ਤੇ ਹੁਣ ਸਾਡੇ ਮੈਡਮ ਪਰਮਜੀਤ ਕੌਰ ਪਾਸੀ ਜੀ ਨੂੰ ਅਸੀਂ ਫੇਰ ਮਾਈਕ ਦਿੰਨੇ ਆ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਭੈਣ ਜੀ ਅਕਰੋ ਗੱਲ ਛੋਟੀ ਸਾਹਿਬ ਦੀ ਨਾਲ ਕਰੋ ਚਾਰ ਗੱਲਾਂ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਬਾਅਦ ਸਾਡੇ ਸਪੈਸ਼ਲ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਨੇ ਸੋਢੀ ਸਾਹਿਬ ਜੀ ਲਈ ਇੱਕ ਛੋਟੀ ਜਿਹੀ ਮੋਮੈਂਟਮ ਮੋਮੈਂਟੋ ਬਣਾਇਆ ਯਾਦਗਾਰੀ ਰੂਪ ਦੇ ਵਿੱਚ ਉਸ ਨੂੰ ਦੇਣਾ ਚਾਹੁੰਦੇ ਨੇ ਸਾਡੇ ਸਕੂਲ ਦੇ ਸਪੈਸ਼ਲ ਬੱਚੇ ਨੇ ਜੀ ਜਿਨ੍ਹਾਂ ਨੂੰ ਭਾਵੇਂ ਪੂਰਨ ਤੌਰ ਤੇ ਸੋਝੀ ਨਹੀਂ ਹੈ ਪਰ ਉਹਨਾਂ ਨੂੰ ਇੰਨਾ ਜ਼ਰੂਰ ਪਤਾ ਕਿ ਜਦੋਂ ਵੀ ਸਾਡਾ ਕੋਈ ਮਹਿਮਾਨ ਆਉਂਦਾ ਅਸੀਂ ਉਹਨਾਂ ਨੂੰ ਦੱਸਦੇ ਹਾਂ ਕੇ ਬੇਟਾ ਆਪਾਂ ਉਹਨਾਂ ਦੀ ਉਹਨਾਂ ਦੇ ਲਈ ਕੋਈ ਨਾ ਕੋਈ ਯਾਦਗਾਰੀ ਚਿੰਨ ਬਣਾਉਣਾ ਸੋ ਬੱਚਿਆਂ ਨੇ ਇੱਕ ਟਰੀ ਰੂਪ ਦੇ ਵਿੱਚ ਚਿੰਨ ਬਣਾਇਆ ਹੈ ਜਿਸ ਦੇ ਵਿੱਚ ਉਹਨਾਂ ਨੇ ਥੰਬ 임ਪ੍ਰੈਸ਼ਨਸ ਲਗਾਏ ਨੇ ਹਰ ਬ੍ਰਾਂਚ ਦੇ ਉੱਤੇ ਹਰ ਇੱਕ ਬੱਚਾ ਉਹ ਸਥੰਭ ਪ੍ਰੈਸ਼ਨ ਦੇ ਨਾਲ ਆਪਣਾ ਨਾਮ ਦੱਸ ਰਿਹਾ ਹੈ ਸੋ ਸਾਡੀਆਂ ਦੋ ਬੱਚੀਆਂ ਸੋਦੀ ਸਾਹਿਬ ਨੂੰ ਇਹ ਸਨਮਾਨ ਚਿੰਨ ਪੇਟ ਕਰ ਰਹੀਆਂ ਹਨ ਬਾਜ਼ਾਰੋਂ ਲਿਆਂਦੀਆਂ ਚੀਜ਼ਾਂ ਤਾਂ ਬੇਟਾ ਸਾਰੀ ਦੇ ਦਿੰਦੇ ਨੇ ਪਰ ਜਦੋਂ ਕੋਈ ਸਨਮਾਨ ਚਿੰਨ ਹੱਥ ਨਾਲ ਬਣਾਇਆ ਜਾਂਦਾ ਤਾਂ ਉਹਦੀ ਕੀਮਤ ਕਈ ਗੁਣਾ ਵੱਧ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਐਨੀ ਖੁਸ਼ੀ ਹੋਈ ਇੱਥੇ ਆ ਕੇ ਤੇ ਥੋੜੀ ਜਿਹੀ ਸੇਵਾ ਜਿਹੜੀ ਰੱਬਰੇ ਦਿੱਤੀ ਕਰਨ ਦੀ ਮੇਰੇ ਲੱਗਦਾ ਸਾਰੀ ਜ਼ਿੰਦਗੀ ਦਾ ਮੈਨੂੰ ਇਹ ਗੱਲ ਭੁੱਲੇਗੀ ਨਹੀਂ ਤੇ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ ਤੁਸੀਂ ਸਾਰੇ ਭਾਗੀ ਹੋ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਦਾ ਕਿ ਇਹਨਾਂ ਕਰਕੇ ਮੈਨੂੰ ਹੌਸਲਾ ਆਇਆ ਜੇ ਮੈਂ ਇਹਨਾਂ ਦਾ ਟੀਵੀ 'ਚ ਨਾ ਦੇਖਦਾ ਤੇ ਇੱਕ ਪਹਿਲੀ ਵਾਰੀ ਦੇਖਿਆ ਤੇ ਮੈਨੂੰ ਕੁਝ ਜਾਦੂ ਹੋ ਗਿਆ ਮੈਂ ਕੁਝ ਤੀਜੀ ਦੂਜੀ ਵਾਰੀ ਦੇਖਿਆ ਤੀਜੀ ਵਾਰੀ ਦੇਖਿਆ ਤੇ ਮਰਦੋ ਰਿਆ ਨਹੀਂ ਗਿਆ ਮੈਂ ਇਹਨਾਂ ਨਾਲ ਫੋਨ ਤੇ ਗੱਲ ਕੀਤੀ ਉਸ ਤੋਂ ਬਾਅਦ ਜੋ ਮੇਰੇ ਤੇ ਹੋ ਰਿਹਾ ਜੋ ਮੈਨੂੰ ਖੁਸ਼ੀ ਮਿਲ ਰਹੀ ਹੈ ਦੁਨੀਆ 'ਚ ਕੋਈ ਚੀਜ਼ ਖੁਸ਼ੀ ਨਹੀਂ ਦੇ ਸਕਦੀ ਸੀ ਕਿ ਸੇ ਕਿਸ ਨੂੰ ਜੀ ਕੁਝ ਨਹੀਂ ਦੇ ਸਕਦੇ ਸੀ ਹੁਣ ਮੇਰਾ ਧਿਆਨ ਸਭ ਇਸ ਸੰਸਥਾ ਵੱਲ ਹੈ ਕਿ ਅਸੀਂ ਲੋਕਾਂ ਨਾਲ ਆਪਸ ਵਿੱਚ ਕਿਸ ਤਰ੍ਹਾਂ ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ ਸਭ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਮੈਨੂੰ ਜਿਹੜਾ ਮੌਕਾ ਦਿੱਤਾ ਸੀ ਇਹ ਸੀ ਸਾਡੇ ਜਸਪਾਲ ਛੋਟੀ ਜੀ ਕੁਰਸੀਆਂ ਕਰ ਦਿਓ ਅੱਗੇ ਨੂੰ ਬੇਟਾ ਜਿਨ੍ਹਾਂ ਨੇ ਆਪਣੇ ਜਜ਼ਬਾਤਾਂ ਨਾਲ ਸਾਂਝ ਪਾਈ ਆ ਇਹ ਉਹ ਜਜ਼ਬਾਤ ਨੇ ਇਹਨਾਂ ਨੂੰ ਜਿਹੜਾ ਯੂਐਸਏ ਦੇ ਵਿੱਚ ਬੈਠਿਆ ਨੂੰ ਇਤੋਂ ਹਜ਼ਾਰਾਂ ਕਿਲੋਮੀਟਰ ਦੂਰ ਸਾਡੇ ਪਰਿਵਾਰ ਦੀਆਂ ਉਹਨਾਂ ਕੁਝ ਤਸਵੀਰਾਂ ਨੇ ਉਹਨਾਂ ਕੁਝ ਵੀਡੀਓ ਨੇ ਪ੍ਰਭਾਵਿਤ ਕੀਤਾ ਇਹਨਾਂ ਦੇ ਮਨ ਤੇ ਅਸਰ ਪਾਇਆ ਤੇ ਉਹ ਸਾਰੀਆਂ ਭਾਵਨਾਵਾਂ ਅੱਜ ਇੱਥੇ ਸੁਪਨਿਆਂ ਦੇ ਘਰ ਤੱਕਰ ਪਹੁੰਚੀਆਂ ਉਹ ਤਸਵੀਰਾਂ ਜਦੋਂ ਆਪਾਂ ਕਿਸੇ ਮਾਂ ਦੇ ਬਾਪੂ ਦੇ ਬਜ਼ੁਰਗ ਦੇ ਕੀੜੇ ਕੱਢਦੇ ਆ ਉਹ ਭਾਵਨਾਵਾਂ ਜਦੋਂ ਕਿਸੇ ਗੱਭਰੂ ਨੂੰ ਨੌਜਵਾਨ ਨੂੰ ਸੰਗਲ ਨਾਲ ਬੰਨ ਦਿੱਤਾ ਜਾਂਦਾ ਤੇ ਉਹ ਬੰਨਿਆ ਹੋਇਆ ਬਜ਼ੁਰਗ ਹੋ ਜਾਂਦਾ 25 25 30 30 ਸਾਲ ਉਹ ਸੰਗਲ ਨਾਲ ਬੰਨਿਆ ਰਹਿੰਦਾ ਤੇ ਜਦੋਂ ਆਪਾਂ ਉਹਨੂੰ ਸੰਗਲ ਤੋਂ ਬੰਨੇ ਹੋਏ ਨੂੰ ਖੋਲ ਕੇ ਲੈ ਕੇ ਆਉਂਨੇ ਆ ਉਹਨਾਂ ਭਾਵਨਾਵਾਂ ਨੇ ਅੱਜ ਤੁਹਾਡੀ ਸਾਹਿਬ ਨੂੰ ਇੱਥੇ ਤਿੱਕਰ ਲੈ ਕੇ ਆ। ਉਹ ਭਾਵਨਾਵਾਂ ਜਦੋਂ ਕਿਸੇ ਬਾਪੂ ਗੋਪਾਲ ਸਿੰਘ ਵਰਗੇ ਬਜ਼ੁਰਗ ਜਿਹੜੇ 20 ਸਾਲ ਦੀ ਉਮਰ ਦੇ ਵਿੱਚ ਕਿਸੇ ਦੇ ਕਿਸੇ ਕਲਯੁਗੀ ਪਾਪੀ ਦੇ ਹੱਥ ਲੱਗ ਗਏ ਬਾਪੂ ਰਮੇਸ਼ ਚੰਦ ਸ਼ਰਮਾ ਜੀ ਵਰਗੇ ਲੋਕ ਜਦੋਂ 14-15 ਸਾਲ ਦੀ ਉਮਰ ਸੀ ਘਰੋਂ ਥੋੜੀ ਜੀ ਗੱਲ ਤੇ ਗੁੱਸੇ ਹੋ ਕੇ ਆਪਣੇ ਘਰੋਂ ਆ ਗਏ ਤੇ ਕਿਸੇ ਪਾਪੀ ਦੇ ਜਲਾਦ ਦੇ ਹੱਥ ਲੱਗ ਗਏ ਤੇ ਉਹਨੇ ਸਾਰੀ ਉਮਰ ਇਹਨਾਂ ਨੂੰ ਗੋਹਾ ਚਕਾਇਆ ਕੁੱਟ-ਕੁੱਟ ਕੇ ਕੰਮ ਕਰਾਇਆ ਤੇ ਐਸੀ ਜਜਬਾਤਾਂ ਨੇ ਸੋਢੀ ਸਾਹਿਬ ਨੂੰ ਜਦੋਂ ਵੀਡੀਓ ਜਿਹਨਾਂ ਨੇ ਦੇਖਿਆ ਇੱਥੇ ਤਿੱਕਰ ਪਹੁੰਚਦਾ ਕੀਤਾ ਕੋਈ ਸੌਖਾ ਨਹੀਂ ਹੁੰਦਾ ਵੀ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਕਰੋੜਾ ਰੁਪਈਆ ਐਦਾਂ ਕਬੂਲ ਕੇ ਦੋ ਛਾਵਟਾਂ ਚ ਕਹਿ ਦੇਣਾ ਤੇ ਦਾਨ ਕਰ ਦੇਣੀ ਐਦਾਂ ਸੌਖਾ ਨਹੀਂ ਹੁੰਦਾ ਵੀ ਕਰੋੜਾ ਰੁਪਈਆ ਕਿਸੇ ਸੰਸਥਾ ਤੇ ਜਾਂ ਕਿਸੇ ਵਿਸ਼ਵਾਸ ਤੇ ਬਿਨਾਂ ਇਸੇ ਹੋਰ ਦੇ ਉੱਪਰ ਲਗਾ ਦੇਣ। ਇਹ ਸੋਢੀ ਸਾਹਿਬ ਦਾ ਵਿਸ਼ਵਾਸ ਸੀ ਇਸ ਪਰਿਵਾਰ ਤੇ ਸੋਢੀ ਸਾਹਿਬ ਦੀਆਂ ਉਹ इमोਸ਼ਨਲੀ ਜੁੜੀਆਂ ਹੋਈਆਂ ਭਾਵਨਾਵਾਂ ਸੀ ਇਸ ਪਰਿਵਾਰ ਨਾਲ ਜਿਨ੍ਹਾਂ ਤੇ ਅਸੀਂ ਖਰੇ ਉਤਰ ਸਕੀਏ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਹਿੰਮਤ ਬਖਸ਼ਿਓ। ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰ ਸਕੀਏ ਸਾਡਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਮਨ ਨੀਮਾ ਮੱਤ ਉੱਚੀ ਰੱਖਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜਾ ਵਿਸ਼ਵਾਸ ਸੋਢੀ ਸਾਹਿਬ ਦੇ ਪਰਿਵਾਰ ਨੇ ਸਾਡੇ ਤੇ ਪ੍ਰਗਟ ਕੀਤਾ ਤੇ ਉਸ ਵਿਸ਼ਵਾਸ ਨੂੰ ਅਸੀਂ ਬਰਕਰਾਰ ਰੱਖ ਸਕੀਏ ਤੇ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ ਸੋਢੀ ਸਾਹਿਬ ਦੇ ਪਰਿਵਾਰ ਤੇ ਇਹਨਾਂ ਦੇ ਬੱਚਿਆਂ ਤੇ ਜਿਨ੍ਹਾਂ ਨੇ ਇਹ ਅਪਰਾਲਾ ਕੀਤਾ ਵੀ ਇਹ ਕਰੀ ਡੇਢ ਕਰੋੜ ਰੁਪਏ ਦਾ ਪ੍ਰੋਜੈਕਟ ਸੀ ਜਿਹੜਾ ਇਹਨਾਂ ਨੇ ਆਪਣੇ ਹੱਥੀਂ ਲਵਾ ਕੇ ਦਿੱਤਾ ਜਿਹੜਾ ਸੋਧਰ ਪਲਾਂਟ ਲੱਗਿਆ ਲੁਧਿਆ ਆਪਣੇ ਸੁਪਨਿਆਂ ਦੇ ਘਰ ਵਿੱਚ ਇਹਦੇ ਲਈ ਮੇਰੇ ਸ਼ਬਦ ਛੋਟੇ ਆ ਅਸੀਂ ਵੀ ਜਜ਼ਬਾਤੀ ਬੰਦੇ ਆ ਬਾਰ-ਬਾਰ ਉਹੀ ਗੱਲ ਮੂੰਹ ਚੋਂ ਨਿਕਲਦੀ ਆ بس ਅਰਦਾਸ ਕਰਿਓ ਤੁਸੀਂ ਵੀ ਸਾਰੇ ਕਿਉਂਕਿ ਜਨ ਕੀ ਅਰਦਾਸ ਬਿਨਤੀ ਨਾ ਜਾਵੇ ਅਰਦਾਸ ਕਰਿਓ ਤੁਹਾਡੀ ਸਾਡੇ ਪਰਿਵਾਰ ਵਾਸਤੇ ਬੱਚਿਆਂ ਵਾਸਤੇ ਉਹਨਾਂ ਦੇ ਆਉਣ ਵਾਲੇ ਜੀਵਨ ਵਾਸਤੇ ਸੱਚੇ ਪਾਤਸ਼ਾਹ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਕਰਨ ਬਹੁਤ ਬਹੁਤ ਧੰਨਵਾਦ ਰਾਜाराम ਜੀ ਦਾ ਵੀ ਕਿਛੁ ਠੀਕ ਸਾਹਿਬ ਬੋਲੇ ਇਸੋ ਨਿਹਾਲ ਇਹ ਪ੍ਰਿੰਸੀਪਲ ਮੈਡਮ ਦਾ ਰੂਮ ਹੈ ਜੀ ਹਾਂਜੀ ਅੱਛਾ ਪ੍ਰਿੰਸੀਪਲ ਮੈਡਮ ਦਾ ਆਫਿਸ ਹੈ ਇੱਥੇ ਹਾਂਜੀ ਇਹ ਸਾਡੀ ਕਲਾਸਰੂਮ ਨੇ ਜੀ ਬੱਚਿਆਂ ਦੇ ਇੱਧਰ ਹੋ ਜਾ ਭਾਂਜੀ ਇਹ ਜਿਹੜੇ ਸਪੈਸ਼ਲ ਬੱਚੇ ਨੇ ਆਪਣੇ ਦੇਖ ਕੇ ਥੋੜਾ ਚੰਨੂ ਇੱਥੇ ਇਹਨਾਂ ਦੀਆਂ ਥੈਰੇਪੀਜ਼ ਹੁੰਦੀਆਂ ਐਕਟੀਵਿਟੀਜ਼ ਹੁੰਦੀਆਂ ਇਹ ਜਿਨ੍ਹਾਂ ਦੀਆਂ ਮੰਨ ਲਓ ਢੂਈ ਵਗੈਰਾ ਠੀਕ ਨਹੀਂ ਹੈਗੀ ਇਹ ਮ사ਜਰ ਆ ਇਹ ਤੇ ਮ사ਜ ਹੁੰਦੀਆਂ ਇਹਦੇ ਤੇ ਪਾ ਕੇ ਬੱਚਿਆਂ ਦੀਆਂ ਥੈਰੇਪੀ ਜਿਹੜੇ ਬੱਚੇ ਖੜ ਨਹੀਂ ਸਕਦੇ ਸਟੈਂਡਿੰਗ ਨਹੀਂ ਹੋ ਸਕਦੇ ਇਹ ਸਟੈਂਡਿੰਗ ਇਹਦੇ ਵਿੱਚ ਸਟੈਂਡਿੰਗ ਹੁੰਦੀ ਹੈ ਇਹ ਟੀਚਰਸ ਨੇ ਇਹ ਫਿਜ਼ੀਓਥੈਰੇਪੀ ਦੇ ਟੀਚਰਸ ਨੇ ਫਿਜ਼ੀਓ ਦੇ ਕਿਹੜੇ ਨੇ ਫਿਜ਼ੀਓ ਆਜੋ ਬੇਟਾ ਇਹ ਫਿਜ਼ੀਓਥੈਰੇਪੀ ਦੇ ਨੇ ਕੀ ਨਾਮ ਪੁੱਤਰਾ ਦੱਸ ਸੋ ਜਸਪ੍ਰੀਤ ਜਸਪ੍ਰੀਤ ਕੌਰ ਆ ਕੁੜੀ ਜੰਨਾ ਨਹੀਂ ਤੇ ਇਹ ਆ ਜਾ ਬੇਟਾ ਤੁਸੀਂ ਵੀ ਅੱਗੇ ਆਓ ਇਹ ਐਕਟੀਵਿਟੀ ਤੇ ਆ ਤੁਸੀਂ ਬੇਟਾ ਸਪੀਚ ਥੈਰੇਪੀ ਸਪੀਚ ਥੈਰੇਪੀ ਜਿਹੜੇ ਬੋਲਦੇ ਨਹੀਂ ਬੱਚੇ ਗੁੰਗੇ ਬੋਲੇ ਨੇ ਇਹ ਮਨਦੀਪ ਕੌਰ ਆ ਸਾਡੀ ਇਹ ਗੁਰਦੀਪ ਭੈਣ ਜੀ ਨੇ ਇਹਨਾਂ ਦਾ ਬਹੁਤ ਐਕਸਪੀਰੀਅੰਸ ਆ ਇਹ ਮੰਨ ਲਓ ਜਿਵੇਂ ਕਹਿ ਦਈਏ ਆਰਾਊਂਡ ਉਹ ਨੇ ਆਲ ਰਾਊਂਡਰ ਨੇ ਹਾਂਜੀ ਇਹ ਆ ਜਾ ਪੁੱਤਰਾ ਹਰਮਨ ਕੀ ਕਹਿੰਦੇ ਇਹਨੂੰ ਮਨਪ੍ਰੀਤ ਕਿਹੜੇ ਕਾਰਨੀ ਹੰਦੂ ਐਕਟੀਵਿਟੀ ਇਹ ਬੱਚਿਆਂ ਦੀ ਐਕਟੀਵਿਟੀ ਦੀ ਟੀਚਰ ਆ ਭੈਣ ਤੇ ਪ੍ਰਿੰਸੀਪਲ ਮੈਡਮ ਦਾ ਤੁਸੀਂ ਮੈਲ ਹੀ ਚੁੱਕੇ ਹੋ ਨਾ ਇਹ ਸਾਡੀ ਟੀਮ ਹੈ ਜੀ ਤੇ ਇਹ ਆਪਣਾ ਹੈਗਾ ਇਨਵਾਈਟਰ ਜੀ ਜਿਹੜਾ ਆਪਾਂ ਜਿਹਦੀ ਸਵਿਚ ਆਨ ਕਰਨੀ ਆ ਥੋੜੀ ਸਾਫ ਅੱਛਾ ਇਹ 150 ਕਿਲੋਵਾਟ ਦਾ ਹੈਗਾ ਜੀ ਇਹ ਅੱਛਾ ਠੀਕ ਹੈ ਜੀ ਜਿਵੇਂ ਆਪਾਂ ਉਧਰ ਕੀਤੀ ਐ ਸਵਿਚ ਆਨ ਉਵੇਂ ਇਧਰ ਕਰਨੀ ਆ ਜੀ ਅੱਗੇ ਹੋ ਕੇ ਉਹ ਬਟਨ ਹਾਂ ਇਹ ਸਾਡੇ ਇੰਜੀਨੀਅਰ ਸਾਹਿਬ ਨੇ ਜੀ ਹਾਂਜੀ ਕਮਾ ਦਿਓ ਜੀ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਉੱਪਰ ਲਾਈਟਾਂ ਆ ਗਈਆਂ ਜੀ ਹਰੀ ਤੇ ਲਾਲ ਲਾਲ ਲਾਈਟ ਤੇ ਇਹ ਔਨ ਹੋ ਗਿਆ ਹੁਣ ਤੇ ਹੁਣ ਇਹ ਬਿਜਲੀ ਜਿਹੜੀ ਉਹ ਜਨਰੇਟ ਕਰ ਰਿਹਾ ਇਹ ਸੋਲਰ ਪਲਾਂਟ ਆ ਜਿਹੜਾ ਇਹਦੇ ਰਾਹੀਂ ਇਹ ਬਿਜਲੀ ਵੰਡਣੀ ਸ਼ੁਰੂ ਹੋ ਚੁੱਕੀ ਆ ਤੇ ਇਹ ਅੱਜ ਜਸ਼ਪਾਲ ਛੋਟੀ ਜੀ ਦੇ ਕਰ ਕਮਲਾਂ ਦੇ ਨਾਲ ਇਹ 300 ਕਿਲੋਵਾਟ ਸੋਲਰ ਪਲਾਂਟ ਦੀ ਸ਼ੁਰੂਆਤ ਕੀਤੀ ਗਈ ਆ ਇਨੋਗ੍ਰੇਸ਼ਨ ਕੀਤੀ ਗਈ ਆ ਇਹਨਾਂ ਨੇ ਆਪਣੇ ਹੱਥਾਂ ਦੇ ਨਾਲ ਅੱਜ ਇਹ ਬਟਨ ਦਬਾ ਕੇ ਯੂ ਐਸ ਏ ਤੋਂ ਸਪੈਸ਼ਲੀ ਇੱਥੇ ਪਹੁੰਚੇ ਸਾਡੇ ਕੋਲੇ ਕਿਉਂਕਿ ਸਾਡੀ ਇਹ ਮਨ ਦੀ ਇੱਛਾ ਸੀ ਵੀ ਸੋਢੀ ਸਾਹਿਬ ਆ ਕੇ ਇਹ ਜਿਹੜੇ ਹੈਗੇ ਆ ਚਾਲੂ ਕਰਨ ਇਸ ਪਲਾਂਟ ਨੂੰ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਇਹਨਾਂ ਦਾ ਬਹੁਤ ਵੱਡਾ ਵਿਡੱਪਣ ਆ ਜਿਹੜਾ ਇਹਨਾਂ ਨੇ ਅੱਜ ਮਨੁੱਖਤਾਰੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਆ ਕੇ ਆਪਣਾ ਬਣਦਾ ਯੋਗਦਾਨ ਪਾਇਆ ਬਹੁਤ-ਬਹੁਤ ਸ਼ੁਕਰੀਆ ਸੋਢੀ ਸਾਹਿਬ ਥੈਂਕ ਯੂ ਥੈਂਕ ਯੂ ਵੈਰੀ ਮੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ